ਤੇ ਪ੍ਰੋਫੈਸ਼ਨਲੀ ਤੁਸੀਂ ਗਾਇਕ ਹੋ, ਗਾਉਂਦੇ ਹੋ।
ਜੀ।
ਗਾਇਕੀ ਦੇ ਵਿੱਚ ਇਹ ਹੁੰਦਾ ਹੈ ਕਿ ਮੈਂ ਬਹੁਤ ਉੱਤੇ ਜਾਵਾਂ, ਉਹਦੇ ਲਈ ਕੀ ਆ ਕਿ ਕੁਛ ਟੇਢੀਆਂ ਚਾਲਾਂ ਵੀ ਹੁੰਦੀਆਂ, ਕੁਛ ਇੱਧਰ ਉੱਧਰਲੇ ਗੀਤ ਵੀ ਗਾਉਣੇ ਹੁੰਦੇ ਆ।
ਜੀ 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 ਜੀ।
ਤੇ ਜਿਸ ਰਾਹ ਦੇ ਉੱਤੇ ਤੁਸੀਂ ਤੁਰੇ ਹੋਏ ਹੋ, ਉਹ ਥੋੜ੍ਹਾ ਜਿਹਾ ਰਿਸਕੀ ਹੁੰਦਾ।
ਸੰਤ ਰਾਮਾਨੰਦ ਜੀ ਮਹਾਰਾਜ, ਰਵਿਦਾਸੀਆ ਕੌਮ ਦੇ ਅਮਰ ਸ਼ਹੀਦ, ਉਹਨਾਂ ਦੀ ਜਦੋਂ ਸ਼ਹਾਦਤ ਹੋਈ ਆ, ਉਸ ਤੋਂ ਬਾਅਦ ਇਸ ਲਾਈਨ ਨੂੰ ਮੈਂ ਜਿੱਦਾਂ ਪਕੜਿਆ। ਸੰਤ ਸੁਰਿੰਦਰ ਦਾਸ ਬਾਬਾ ਜੀ ਮਹਾਰਾਜ ਜੀ ਨੇ ਦੱਸਿਆ ਹੀ ਹੈ, ਹੱਕ ਸੱਚ ਖਾਤਰ ਆਨ ਸ਼ਾਨ ਬਦਲੇ, ਗੈਰਤਮੰਦ ਹੈ ਲਹੂ ਰਵਿਦਾਸੀਆਂ ਦਾ।
ਕਿੰਨਾ ਕੁ ਬਿਜ਼ੀ ਰਹਿੰਦੇ ਹੋ? ਕਿਉਂਕਿ ਜਿਹੜੇ ਦੂਜੇ ਗਾਇਕ ਹੁੰਦੇ ਉਹਨਾਂ ਦਾ ਹੁੰਦਾ ਵੀ ਅੱਜ ਕੱਲ੍ਹ ਜਿਹੜਾ ਵਿਆਹ ਦਾ ਸੀਜ਼ਨ ਚੱਲ ਪਿਆ।
ਜਦੋਂ ਮੈਂ ਇਸ ਲਾਈਨ ਦੇ ਵਿੱਚ ਆ ਗਿਆ ਆ, ਰਵਿਦਾਸੀਆ ਧਰਮ ਲਈ, ਜਗਤ ਗੁਰੂ ਰਵਿਦਾਸ ਮਹਾਰਾਜ ਜੀ ਦੀ ਅੰਮ੍ਰਿਤ ਬਾਣੀ ਲਈ, ਜੈ ਗੁਰਦੇਵ ਲਈ, ਹਰ ਦੇ ਨਿਸ਼ਾਨ ਲਈ ਜਿਹੜਾ ਪ੍ਰਚਾਰ ਕਰਦੇ ਆ, ਵਿਆਹ ਸ਼ਾਦੀ ਦਾ ਪ੍ਰੋਗਰਾਮ ਉਸ ਤੋਂ ਬਾਅਦ ਨਹੀਂ ਮੈਂ।
ਤੇ ਇੱਕ ਪੰਜਾਬੀ ਡਾਇਸਪੋਰਾ ਜਾਂ ਇੱਕ ਕਹਿ ਲਓ ਕਿ ਤੁਸੀਂ ਜਿੱਦਾਂ ਇਸ ਮਿਸ਼ਨ ਨੂੰ ਰਵਿਦਾਸੀਆ ਡਾਇਸਪੋਰਾ ਆਪਾਂ ਕਹੀਏ ਕਿ ਬਾਹਰ ਲੋਕ ਜਿਹੜੇ ਆ ਵੱਸਦੇ ਆ, ਉਹ ਚਾਹੇ ਯੂਰਪ ਦੇ ਵਿੱਚ ਤਾਂ ਸ਼ਾਇਦ ਕਾਫੀ ਰੁਝਾਨ ਹੈਗਾ, ਯੂਰਪ ਦੇ ਵਿੱਚ ਕਿਹੋ ਜਿਹਾ ਹੈਗਾ ਕੰਮ?
ਜੀ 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 ਜੀ। Greece, German, France, Austria, Vienna, Holland, ਹੋਰ ਬਹੁਤ ਕੰਟਰੀਆਂ ਜਿਨ੍ਹਾਂ ਦੇ ਵਿੱਚ ਜਗਤ ਗੁਰੂ ਰਵਿਦਾਸ ਮਹਾਰਾਜ ਜੀ ਦੀ ਅੰਮ੍ਰਿਤ ਬਾਣੀ ਪ੍ਰਕਾਸ਼ ਗੁਰੂ ਘਰਾਂ ਦੇ।
ਤੇ ਤੁਸੀਂ ਉੱਥੇ ਜਾਂਦੇ ਹੋ?
ਹਾਂਜੀ, ਹਰ ਸਾਲ ਜਾਈਦਾ ਮਹਾਰਾਜ ਜੀ ਦੇ ਨਾਲ, ਸੁਰਿੰਦਰ ਦਾਸ ਬਾਬਾ ਜੀ ਨਾਲ 2 ਮਹੀਨੇ ਲਈ ਜਾਈਦਾ ਆ। ਕਿਰਪਾ ਗੁਰਾਂ ਦੀ ਜਦੋਂ ਸਾਡੇ ਉੱਤੇ ਹੋਈ, ਚਾਰੇ ਪਾਸੇ ਖੁਸ਼ੀ ਦੁੱਖ ਰਿਹਾ ਨਹੀਂਓ ਕੋਈ, ਰਹਿਮਤ ਦਾ ਮੀਂਹ ਬਰਸਾਤਾ ਜੀ ਰਵਿਦਾਸ ਗੁਰੂ ਨੇ, ਸਾਨੂੰ ਨੀਚੋਂ ਉੱਚ ਬਣਾਤਾ ਜੀ ਰਵਿਦਾਸ ਗੁਰੂ ਨੇ।
INDOZ TV ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਦਲਜੀਤ ਸਿੰਘ ਇੱਕ ਵਾਰ ਫੇਰ ਹਾਜ਼ਰ ਹਾਂ ਤੁਹਾਡੇ ਨਾਲ ਪ੍ਰੋਗਰਾਮ ਲੈ ਕੇ ਸਨਮੁੱਖ। ਸਨਮੁੱਖ ਪ੍ਰੋਗਰਾਮ ਦੇ ਵਿੱਚ ਅੱਜ ਅਸੀਂ ਜਿਸ ਸ਼ਖਸੀਅਤ ਦੇ ਨਾਲ ਤੁਹਾਡੀ ਮੁਲਾਕਾਤ ਕਰਵਾਵਾਂਗੇ, ਉਹਨਾਂ ਦਾ ਨਾਮ ਮਿਸ਼ਨਰੀ ਗਾਇਕੀ ਦੇ ਵਿੱਚ ਬਹੁਤ ਉੱਘਾ ਹੈ, ਬਹੁਤ ਜ਼ਿਆਦਾ ਕੰਮ ਕੀਤਾ ਹੈ ਇੱਕ ਮਿਸ਼ਨ ਨੂੰ ਚਲਾਉਣ ਦੇ ਵਿੱਚ। ਤੇ ਮੇਰੀ ਮੁਰਾਦ ਆ ਜੀਵਨ ਸੋਹਲ ਜੀ ਹੁਣਾਂ ਤੋਂ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਜੈ ਗੁਰਦੇਵ, ਧੰਨ ਗੁਰਦੇਵ।
ਜੈ ਗੁਰਦੇਵ, ਜੈ ਗੁਰਦੇਵ ਜੀ, ਧੰਨ ਗੁਰਦੇਵ
ਤੇ ਜੀਵਨ ਸੋਹਲ ਸਾਹਿਬ, ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ। ਤੇ ਅੱਜ ਕੱਲ੍ਹ ਤੁਸੀਂ ਆਸਟ੍ਰੇਲੀਆ ਦੌਰੇ ਦੇ ਉੱਤੇ ਹੋ ਤੇ ਪਹਿਲੀ ਵਾਰ ਆਏ ਹੋ ਆਸਟ੍ਰੇਲੀਆ
ਜੀ। ਹਾਂਜੀ, ਪਹਿਲੀ ਵਾਰ ਆਸਟ੍ਰੇਲੀਆ 'ਚ ਆਇਆ ਜੀ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ INDOZ TV ਦਾ, ਤੇ ਜਿਹੜੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਮਿਸ਼ਨ ਨੂੰ, ਉਹਨਾਂ ਦੀ ਵਿਚਾਰਧਾਰਾ ਨੂੰ ਜਨ ਜਨ ਤੱਕ ਪਹੁੰਚਾ ਰਹੇ ਹੋ
ਜੀ? ਤੇ ਪ੍ਰੋਫੈਸ਼ਨਲੀ ਤੁਸੀਂ ਗਾਇਕ ਹੋ, ਗਾਉਂਦੇ ਹੋ।
ਜੀ।
ਗਾਇਕੀ ਦੇ ਵਿੱਚ ਇਹ ਹੁੰਦਾ ਹੈ ਕਿ ਮੈਂ ਬਹੁਤ ਉੱਤੇ ਜਾਵਾਂ, ਉਹਦੇ ਲਈ ਕੀ ਆ ਕਿ ਕੁਛ ਟੇਢੀਆਂ ਚਾਲਾਂ ਵੀ ਹੁੰਦੀਆਂ, ਕੁਛ ਇੱਧਰ ਉੱਧਰਲੇ ਗੀਤ ਵੀ ਗਾਉਣੇ ਹੁੰਦੇ ਆ।
ਜੀ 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 ਜੀ
ਤੇ ਜਿਸ ਰਾਹ ਦੇ ਉੱਤੇ ਤੁਸੀਂ ਤੁਰੇ ਹੋਏ ਹੋ, ਉਹ ਥੋੜ੍ਹਾ ਜਿਹਾ ਰਿਸਕੀ ਹੁੰਦਾ।
ਜੀ ਜੀ
ਰਿਸਕੀ ਇਸ ਕਰਕੇ ਹੁੰਦਾ ਕਿ ਇਹਦੇ ਵਿੱਚੋਂ ਤੁਹਾਨੂੰ ਨਾ ਤਾਂ ਬਹੁਤੀ ਪੈਸੇ ਦਾ ਇੰਨਾ ਹੁੰਦਾ, ਤੇ ਦੂਜਾ ਆ ਕਿ ਤੁਹਾਡਾ ਨਾਂ ਵੀ ਜਿਹੜਾ ਆ ਉੱਘਾ ਹੋ ਜਾਂਦਾ ਆ, ਪਰ ਇੱਕ ਖਾਸ ਵਰਗ ਤੱਕ ਸੀਮਤ ਤੁਸੀਂ ਹੋ ਜਾਂਦੇ ਹੋ।
ਜੀ
ਫਿਰ ਐਡਾ ਇੱਕ ਬੋਲਡ ਸਟੈਪ ਕਿੱਦਾਂ ਲੈ ਲਿਆ ਤੁਸੀਂ?
ਜੀ। ਇਸ ਤਰ੍ਹਾਂ ਜੀ, ਸੰਤ ਰਾਮਾਨੰਦ ਜੀ ਮਹਾਰਾਜ, ਰਵਿਦਾਸੀਆ ਕੌਮ ਦੇ ਅਮਰ ਸ਼ਹੀਦ, ਉਹਨਾਂ ਦੀ ਜਦੋਂ ਸ਼ਹਾਦਤ ਹੋਈ ਆ, ਉਸ ਤੋਂ ਬਾਅਦ ਇਸ ਲਾਈਨ ਨੂੰ ਮੈਂ ਜਿੱਦਾਂ ਪਕੜਿਆ। ਸੰਤ ਸੁਰਿੰਦਰ ਦਾਸ ਬਾਬਾ ਜੀ ਮਹਾਰਾਜ ਜੀ ਨੇ ਦੱਸਿਆ ਹੀ ਹੈ, ਇਹਨਾਂ ਨੇ ਸਾਨੂੰ ਇਸ ਲਾਈਨ ਦੇ ਵਿੱਚ ਜਿੱਦਾਂ ਲਿਆਂਦਾ, ਮਿਸ਼ਨਰੀ ਲਾਈਨ ਦੇ ਵਿੱਚ, ਗੁਰੂ ਰਵਿਦਾਸ ਮਹਾਰਾਜ ਜੀ ਦੀ ਬਾਣੀ ਦੇ ਨਾਲ, ਵਿਚਾਰਧਾਰਾ ਨਾਲ, ਬਾਬਾ ਸਾਹਿਬ ਦੀ ਵਿਚਾਰਧਾਰਾ ਨਾਲ ਵੀ ਆਪਣੇ ਸਮਾਜ ਲਈ ਵੀ ਕੁਛ ਕਰੋ। ਹਾਂਜੀ।
ਤੇ ਸਮਾਜ ਦੇ ਵਿੱਚ ਇੱਕ ਗਾਇਕੀ ਦਾ ਤੁਹਾਨੂੰ ਲੱਗਦਾ ਵੀ ਗਾਇਕੀ ਦੇ ਨਾਲ ਤੁਸੀਂ ਕਿਹੋ ਜਿਹੀ ਭੂਮਿਕਾ ਨਿਭਾਉਂਦੇ ਆ ਗਾਇਕੀ ਦੇ ਨਾਲ?
ਭੂਮਿਕਾ ਜੀ, ਜਿਸ ਤਰ੍ਹਾਂ ਮਹਾਰਾਜ ਦੀ ਬਾਣੀ ਦੇ ਸ਼ਬਦ ਵੀ ਪੜ੍ਹੀਦੇ ਆ ਤੇ ਕ੍ਰਾਂਤੀਕਾਰੀ ਗੀਤਾਂ ਦੇ ਨਾਲ, ਕ੍ਰਾਂਤੀਕਾਰੀ ਸ਼ੇਰੋ ਸ਼ਾਇਰੀ ਦੇ ਨਾਲ ਸਟੇਜਾਂ ਤੇ ਮੰਨ ਲਓ ਸਪੀਚ ਕਰਨੀ, ਪ੍ਰਚਾਰ ਕਰਨਾ, ਉਹ ਮਹਾਂਪੁਰਸ਼ਾਂ ਦਾ ਮੰਨ ਲਓ ਆਸ਼ੀਰਵਾਦ ਨਾਲ ਹੀ ਹੈ।
ਜੀ। ਜੀ।
ਮੈਂ 13-14 ਸਾਲ ਹੋ ਗਏ ਇਸ ਲਾਈਨ ਨੂੰ।
ਤੇ ਕਿੰਨਾ ਕੁ ਬਿਜ਼ੀ ਰਹਿੰਦੇ ਹੋ? ਕਿਉਂਕਿ ਜਿਹੜੇ ਦੂਜੇ ਗਾਇਕ ਹੁੰਦੇ ਉਹਨਾਂ ਦਾ ਹੁੰਦਾ ਵੀ ਅੱਜ ਕੱਲ੍ਹ ਜਿਹੜਾ ਵਿਆਹ ਦਾ ਸੀਜ਼ਨ ਚੱਲ ਪਿਆ ਤੁਹਾਡਾ ਕਿੱਦਾਂ ਦਾ ਰਹਿੰਦਾ ਹੈ ਜਾਂ ਕਿੱਦਾਂ ਦਾ ਰੁਝੇਵੇਂ ਰਹਿੰਦੇ ਤੁਹਾਡੇ?
ਹਾਂਜੀ ਹਾਂਜੀ। ਦੇਖੋ, ਜਦੋਂ ਮੈਂ ਇਸ ਲਾਈਨ ਦੇ ਵਿੱਚ ਆ ਗਿਆ ਆ, ਰਵਿਦਾਸੀਆ ਧਰਮ ਲਈ, ਜਗਤ ਗੁਰੂ ਰਵਿਦਾਸ ਮਹਾਰਾਜ ਜੀ ਦੀ ਅੰਮ੍ਰਿਤ ਬਾਣੀ ਲਈ, ਜੈ ਗੁਰਦੇਵ ਲਈ, ਹਰ ਦੇ ਨਿਸ਼ਾਨ ਲਈ ਜਿਹੜਾ ਪ੍ਰਚਾਰ ਕਰਦੇ ਆ, ਵਿਆਹ ਸ਼ਾਦੀ ਦਾ ਪ੍ਰੋਗਰਾਮ ਉਸ ਤੋਂ ਬਾਅਦ ਨਹੀਂ ਮੈਂ ਕੀਤਾ।
ਅੱਛਾ, ਪਹਿਲਾਂ ਕਰਦੇ ਸੀ।
ਪਹਿਲਾਂ ਕਰਦੇ ਸੀਗੇ।
ਯਾਨੀ ਤੁਹਾਡੀ ਜਿਹੜੀ ਸਟਾਰਟਿੰਗ ਆ ਉਹ ਐਜ਼ ਇੱਕ ਨਾਰਮਲ ਗਾਇਕ ਦੇ ਤੌਰ ਦੇ ਉੱਤੇ ਰਹੀ ਆ ਪਹਿਲਾਂ।
ਜੀ ਹਾਂਜੀ ਹਾਂਜੀ, 97 ਤੋਂ ਮੈਂ ਜਿੱਦਾਂ ਬਾਹਰਲੇ ਮੁਲਕਾਂ 'ਚ ਆਉਂਦਾ ਜਾਂਦਾ, 97 ਤੋਂ।
ਅੱਛਾ, ਤੇ ਉਹਦੇ ਬਾਰੇ ਵੀ ਆਪਾਂ ਝਾਤ ਜਿਹੜੇ ਪਾਉਂਦੇ ਆ ਕਿ ਤੁਹਾਡੀ ਕਿੱਦਾਂ ਦੀ ਗਾਇਕੀ ਰਹੀ ਆ, ਕਿੱਥੋਂ ਸਿੱਖਿਆ ਤੁਸੀਂ?
ਜੀ। ਹਾਂਜੀ, ਮੈਂ ਆਪਣੇ ਜੀ ਕਾਫੀ ਉਸਤਾਦ ਸ਼ਾਗਿਰਦ ਮੰਨ ਲਓ ਜਿੱਦਾਂ ਆਪਾਂ ਬਣਦੇ ਹਾਂ ਤੇ ਉਸਤਾਦੀ ਸ਼ਾਗਿਰਦੀ ਦੇ ਵਿੱਚ ਬਹੁਤ ਸਾਰੇ ਮੰਨ ਲਓ ਜਿਹੜੀਆਂ ਟੀਮਾਂ ਸੀ, ਜਿੱਥੇ ਹਾਰਮੋਨੀਅਮ ਦੀ ਟ੍ਰੇਨਿੰਗ ਲਈ ਜਾਂਦੀ ਸੀਗੀ ਉੱਥੇ ਵੀ, ਔਰ ਮੇਰੇ ਉਸਤਾਦ ਸੁਖਵਿੰਦਰ ਪੰਛੀ ਜੀ, ਉਹਨਾਂ ਨਾਲ ਮੈਂ ਕਾਫੀ ਸਮਾਂ 3-4 ਸਾਲ ਸਟੇਜਾਂ 'ਤੇ ਵੀ ਜਾਂਦੇ ਰਹੇ।
ਹਾਂ, ਉਸਤਾਦੀ ਸ਼ਾਗਿਰਦੀ ਦਾ ਇੱਕ ਰੁਝਾਨ ਹੁੰਦਾ। ਹੂੰ।
ਹਰਵਿੰਦਰ ਟਾਂਡੀ ਜੀ, ਹੋਰ ਵੀ ਬਹੁਤ ਸਾਰੇ ਕਲਾਕਾਰਾਂ ਨਾਲ, ਮੰਨ ਲਓ ਜਿੱਦਾਂ ਯੂਕੇ ਦੇ ਵਿੱਚ ਜਿੱਦਾਂ ਇੱਕ ਵਾਰੀ 2002 ਦੇ ਵਿੱਚ ਸ਼ੋਅ ਹੋਇਆ, ਜਿੱਥੇ ਅਨਿਲ ਕਪੂਰ ਜੀ, ਸ਼ਿਲਪਾ ਸ਼ੈੱਟੀ ਜੀ, ਕਰਿਸ਼ਮਾ ਕਪੂਰ, ਅਕਸ਼ੇ ਖੰਨਾ ਜੀ, ਉਹਨਾਂ ਦੇ ਨਾਲ ਵੀ ਮੈਨੂੰ ਸ਼ੋਅ ਦੇ ਵਿੱਚ 15-20 ਮਿੰਟ ਵਾਸਤੇ ਜਿੱਦਾਂ ਪਰਫਾਰਮੈਂਸ ਕਰਨ ਦਾ ਮੌਕਾ ਮਿਲਿਆ।
ਅੱਛਾ। ਅੱਛਾ। ਅੱਛਾ, ਵਾਹ ਜੀ ਵਾਹ, ਫਿਰ ਤਾਂ ਵਧੀਆ ਤੁਹਾਡੀ ਪ੍ਰੋਫਾਈਲ ਇੱਕ ਹੈਗੀ ਆ।
ਜੀ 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 ਮਹਾਰਾਜ
ਫਿਰ ਤਾਂ ਇਹ ਹੁੰਦਾ ਵੀ ਜਦੋਂ ਤੁਹਾਡੇ ਕੋਲ ਇੱਕ ਤਾਂ ਹੁੰਦਾ ਵੀ ਸਟਰਗਲਿੰਗ ਪੀਰੀਅਡ ਹੁੰਦਾ, ਤੁਸੀਂ ਤਾਂ ਫਿਰ ਐਸਟੈਬਲਿਸ਼ ਹੋ ਗਏ ਸੀ ਇੱਧਰਲੇ ਪਾਸੇ ਨੂੰ, ਫਿਰ ਇੱਕ ਜਿਹੜਾ ਇੱਧਰਲੇ ਪਾਸੇ ਆ ਕੇ ਲੋਕਾਂ ਦਾ ਕਿੱਦਾਂ ਦਾ ਹੁੰਗਾਰਾ ਰਿਹਾ ਤੁਹਾਡੇ ਨਾਲ?
ਜੀ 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 ਜੀ। ਇਸ ਦੇ ਵਿੱਚ ਸਮਾਜ ਪ੍ਰਤੀ ਦੇਖੋ, ਜਦੋਂ ਆਪਾਂ ਕੰਮ ਕਰਦੇ ਹਾਂ, ਗੁਰੂ ਮਹਾਰਾਜ ਦਾ ਪ੍ਰਚਾਰ ਕਰਦੇ ਹਾਂ, ਤੇ ਪੂਰੀ ਫੁੱਲ ਸਪੋਰਟ ਆ ਸਮਾਜ ਦੀ।
ਜੀ।
ਡੇਰਾ ਸੱਚਖੰਡ ਬੱਲਾਂ ਦੇ ਜਿੰਨੇ ਵੀ ਸੰਤ ਮਹਾਂਪੁਰਸ਼ਾਂ ਹੋਏ ਨੇ ਔਰ ਡੇਰੇ ਦੇ ਗੱਦੀ ਨਸ਼ੀਨ ਸਤਿਗੁਰੂ ਸਵਾਮੀ ਨਿਰੰਜਨ ਦਾਸ ਮਹਾਰਾਜ ਜੀ, ਅਤੇ ਉਹਨਾਂ ਨੂੰ ਵੀ ਇੱਕ ਵਾਰੀ ਕਿਹਾ ਮੈਂ, ਮਹਾਰਾਜ ਜੀ ਵੀ ਮੈਨੂੰ ਵੀ ਇਜਾਜ਼ਤ ਦਿਓ, ਅਸੀਂ ਵੀ ਬਾਹਰਲੇ ਮੁਲਕਾਂ 'ਚ ਰਹਿ ਕੇ ਆਪਣਾ ਮੰਨ ਲਓ ਕਾਰੋਬਾਰ ਕਰੀਏ।
ਹੂੰ
ਪਰ ਉਹਨਾਂ ਨੇ ਆਸ਼ੀਰਵਾਦ ਦਿੱਤਾ ਵੀ ਤੁਸੀਂ ਪ੍ਰਚਾਰ ਹੀ ਕਰਨਾ ਆ। ਮਹਾਂਪੁਰਸ਼ਾਂ ਦੇ ਬਚਨ ਨੇ, ਸੰਤ ਸੁਰਿੰਦਰ ਦਾਸ ਬਾਬਾ ਜੀ ਮਹਾਰਾਜ ਜੀ ਨੇ ਵੀ ਪ੍ਰਚਾਰ ਕਰਨਾ, ਪ੍ਰਚਾਰ ਕਰ ਰਹੇ ਆ ਉਹਨਾਂ ਦੇ ਆਸ਼ੀਰਵਾਦ ਨਾਲ।
ਹੂੰ ਹੂੰ। ਅੱਛਾ, ਤੇ ਇੱਕ ਪੰਜਾਬੀ ਡਾਇਸਪੋਰਾ ਜਾਂ ਇੱਕ ਕਹਿ ਲਓ ਕਿ ਤੁਸੀਂ ਜਿੱਦਾਂ ਇਸ ਮਿਸ਼ਨ ਨੂੰ ਰਵਿਦਾਸੀਆ ਡਾਇਸਪੋਰਾ ਆਪਾਂ ਕਹੀਏ ਕਿ ਬਾਹਰ ਲੋਕ ਜਿਹੜੇ ਆ ਵੱਸਦੇ ਆ, ਉਹ ਚਾਹੇ ਯੂਰਪ ਦੇ ਵਿੱਚ ਤਾਂ ਸ਼ਾਇਦ ਕਾਫੀ ਰੁਝਾਨ ਹੈਗਾ, ਯੂਰਪ ਦੇ ਵਿੱਚ ਕਿਹੋ ਜਿਹਾ ਹੈਗਾ ਕੰਮ?
ਜੀ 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 ਜੀ। ਯੂਰਪ ਦੇ ਵਿੱਚ ਮਾਹੌਲ ਜਿਹੜਾ ਜੀ, ਜਗਤ ਗੁਰੂ ਰਵਿਦਾਸ ਮਹਾਰਾਜ ਜੀ ਦੀ ਜਿੱਦਾਂ ਅੰਮ੍ਰਿਤ ਬਾਣੀ ਪ੍ਰਕਾਸ਼ ਇਟਲੀ ਦੇ ਵਿੱਚ 30 ਤੋਂ 32 ਗੁਰੂ ਘਰ ਹਨ। ਗ੍ਰੀਸ, ਜਰਮਨ, ਫਰਾਂਸ, ਆਸਟਰੀਆ, ਵਿਆਨਾ, ਹਾਲੈਂਡ, ਹੋਰ ਬਹੁਤ ਕੰਟਰੀਆਂ ਜਿਨ੍ਹਾਂ ਦੇ ਵਿੱਚ ਜਗਤ ਗੁਰੂ ਰਵਿਦਾਸ ਮਹਾਰਾਜ ਜੀ ਦੀ ਅੰਮ੍ਰਿਤ ਬਾਣੀ ਪ੍ਰਕਾਸ਼ ਗੁਰੂ ਘਰਾਂ ਦੇ।
ਤੇ ਤੁਸੀਂ ਉੱਥੇ ਜਾਂਦੇ ਹੋ?
ਹਾਂਜੀ, ਹਰ ਸਾਲ ਜਾਈਦਾ ਮਹਾਰਾਜ ਜੀ ਦੇ ਨਾਲ, ਸੁਰਿੰਦਰ ਦਾਸ ਬਾਬਾ ਜੀ ਨਾਲ 2 ਮਹੀਨੇ ਲਈ ਜਾਈਦਾ ਆ। ਔਰ ਇੱਕ ਹਫ਼ਤੇ ਦੇ ਵਿੱਚ 4-4 ਗੁਰੂ ਘਰਾਂ ਦੇ ਵਿੱਚ ਅਸੀਂ ਜਿੱਦਾਂ ਮੰਨ ਲਓ ਸਤਸੰਗ ਕਰੀਦੇ ਆ, ਪ੍ਰਚਾਰ ਕਰੀਦਾ ਆ।
ਅੱਛਾ।
ਬਹੁਤ ਵੱਡੀ ਗਿਣਤੀ ਦੇ ਵਿੱਚ ਰਵਿਦਾਸੀਆ ਕੁੰਭ ਸੀ ਹੋਈ ਉੱਥੇ ਜੀ, ਯੂਰਪ ਦੇ ਵਿੱਚ।
ਅੱਛਾ ਜੀ, ਉੱਥੇ ਯੂਰਪ ਦੇ ਵਿੱਚ। ਤੇ ਅਮਰੀਕਾ, ਕੈਨੇਡਾ ਦੇ ਵਿੱਚ ਕੀ?
ਹਾਂਜੀ, ਕੈਨੇਡਾ ਦੇ ਵਿੱਚ ਵੀ ਜਾਈਦਾ ਜੀ, ਅਮਰੀਕਾ ਦੇ ਵਿੱਚ ਵੀ ਮਹਾਰਾਜ ਜਾਂਦੇ ਆ।
ਅੱਛਾ
ਕੈਨੇਡਾ ਦੇ ਵਿੱਚ ਵੀ 40-50 ਦਿਨ ਵਾਸਤੇ ਜਾਈਦਾ ਤੇ ਪ੍ਰਚਾਰ ਇੱਦਾਂ ਚੱਲਦਾ
ਜੀ, ਤੇ ਥੋੜ੍ਹਾ ਜਿਹਾ ਸਾਡੇ ਦਰਸ਼ਕਾਂ ਦੇ ਨਾਲ ਵੀ ਰੂਬਰੂ ਆਪਣੀ ਕਲਾ ਨੂੰ ਕਰਵਾਓ
ਜੀ। ਮੈਂ ਮਿਸ਼ਨ ਦਾ ਇੱਕ ਤੁਹਾਨੂੰ ਗੀਤ ਸੁਣਾਉਂਦਾ। ਸਾਡੇ ਬਹੁਤ ਸਤਿਕਾਰਯੋਗ ਰਤੂ ਰੰਧਾਵਾ ਜੀ, ਤੁਸੀਂ ਸਾਰੇ ਜਾਣਦੇ ਹੋ, ਉਹਨਾਂ ਦੀ ਕਲਮ ਤੋਂ ਲਿਖੇ ਮੈਂ ਬੜੀਆਂ ਰਚਨਾਵਾਂ ਗਾਈਆਂ, ਮਾਣੀ ਫਗਵਾੜੇ ਵਾਲੇ, ਹੋਰ ਵੀ ਰਾਣਾ ਸੋਫੀ ਪਿੰਡੀਆ, ਕਾਫੀ ਅੱਛੇ ਅੱਛੇ ਰਾਈਟਰ ਜਿਨ੍ਹਾਂ ਨੇ ਪੜ੍ਹ ਲਿਖ ਕੇ ਜਿਹੜਾ ਸਮਾਜ ਨੂੰ ਸੇਧ ਦਿੱਤੀ ਹੈ ਬਹੁਤ ਉੱਚੇ ਉੱਚੀਆਂ ਬੁਲੰਦੀਆਂ ਤੇ।
ਜੀ।
ਆਓ ਉਹਨਾਂ ਦਾ ਮੈਂ ਸ਼ੇਰ ਪੇਸ਼ ਕਰਦਾ। ਹੱਕ ਸੱਚ ਖਾਤਰ ਆਨ ਸ਼ਾਨ ਬਦਲੇ, ਗੈਰਤਮੰਦ ਹੈ ਲਹੂ ਰਵਿਦਾਸੀਆਂ ਦਾ। ਜਿੰਨਾ ਮਰਜੀ ਜ਼ਾਲਮਾਂ ਬੇਜ਼ੁਲਮ ਕਰ ਲੈ, ਸਿਦਕ ਕਦੇ ਨਾ ਢਊ ਰਵਿਦਾਸੀਆਂ ਦਾ। ਜੀਣਾ ਜੱਗ ਤੇ ਅਣਖ ਦੇ ਨਾਲ ਜੀਣਾ, ਬੱਚਾ ਬੱਚਾ ਗੱਲ ਕਹੂ ਰਵਿਦਾਸੀਆਂ ਦਾ। ਰਤੂ ਜਦੋਂ ਤੱਕ ਵਸਦੀ ਰਹੂ ਦੁਨੀਆ, ਤੇ ਸਿੱਕਾ ਚੱਲਦਾ ਰਹੂ ਰਵਿਦਾਸੀਆਂ ਦਾ।
ਵਾਹ ਜੀ ਵਾਹ। ਤੇ ਇਹ ਜਿਹੜੀ ਜਾਂ ਕਹਿ ਲਓ ਕਿ ਇਹ ਕਲਾ ਜਿਹੜੀ ਆ, ਜਾਂ ਇੱਕ ਢਾਡੀ ਕਲਾ ਵਾਂਗੂ ਇੱਕ ਥੋੜ੍ਹਾ ਜਿਹਾ ਪ੍ਰੋਗਰੈਸਿਵ ਵੇ ਦੇ ਨਾਲ ਹੀ ਗਾਈ ਜਾਂਦੀ ਆ, ਤੇ ਇਹਦਾ ਮਤਲਬ ਇਹ ਆ ਵੀ ਤੁਹਾਡਾ ਜਿਹੜਾ ਗਾਉਣ ਦਾ ਇੱਕ ਸਟਾਈਲ ਆ, ਉਹ ਕਿਹਨਾਂ ਨੂੰ ਜ਼ਿਆਦਾ ਪ੍ਰਭਾਵਿਤ ਕਰ?
ਜੀ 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 ਜੀ।
ਮੈਨੂੰ ਤਾਂ ਲੱਗਦਾ ਵੀ ਤੁਸੀਂ ਤੁਹਾਡਾ ਜਿਹੜਾ ਟਾਰਗੇਟ ਮੇਨ ਨੌਜਵਾਨਾਂ ਤੱਕ ਰਹਿੰਦਾ।
ਹਾਂਜੀ ਹਾਂਜੀ ਹਾਂਜੀ, ਜਿੱਦਾਂ ਨੌਜਵਾਨਾਂ ਨੂੰ ਜਿਹੜਾ ਮੰਨ ਲਓ ਮੈਸੇਜ ਦੇਣਾ ਆ ਇੱਕ ਗੀਤਾਂ ਰਾਹੀਂ।
ਹਾਂਜੀ, ਉਹਨਾਂ ਵਧੀਆ ਲੱਗਦਾ ਇਹਨਾਂ ਚੀਜ਼ਾਂ ਦਾ।
ਹਾਂਜੀ ਹਾਂਜੀ, ਤੇ ਉਹ ਬਹੁਤ ਵਧੀਆ ਉਹਨਾਂ ਨੂੰ ਲੱਗਦਾ। ਮੇਰੇ ਕਾਫੀ Song ਨੇ ਜਿਹੜੇ ਮਤਲਬ 5-6 ਸੀਡੀਆਂ ਆਈਆਂ ਜਿਹੜੇ ਕ੍ਰਾਂਤੀਕਾਰੀ ਗੀਤ ਨੇ।
ਅੱਛਾ
ਗੁਰੂ ਰਵਿਦਾਸ ਦਿਓ ਪੁੱਤਰੋ ਇਕੱਠੇ ਹੋ ਜਾਓ ਕੌਮ ਵਾਜਾਂ ਮਾਰਦੀ, ਡਰਨਾ ਨਹੀਂ ਹਿੱਕ ਤਾਣ ਖੜਨਾ ਭਾਵੇਂ ਹੋਵੇ ਮੌਤ ਵਾਜਾਂ ਮਾਰਦੀ।
ਅੱਛਾ।
ਕਿਉਂਕਿ ਜਦੋਂ ਇਦਾਂ ਦੇ ਮਿਸ਼ਨਰੀ ਗੀਤ ਸੰਗਤਾਂ ਸੁਣਦੀਆਂ ਨੇ ਤੇ ਬਿਲਕੁਲ ਪ੍ਰਭਾਵਿਤ ਹੁੰਦੀਆਂ ਨੇ। ਜਿੱਥੇ ਸਾਰੇ ਧਰਮਾਂ ਦਾ, ਗੁਰੂਆਂ ਪੀਰਾਂ ਦਾ ਆਪਾਂ ਸਤਿਕਾਰ ਕਰਦੇ ਹਾਂ ਔਰ ਆਪਣੇ ਧਰਮ ਦਾ ਮਹਾਂਪੁਰਸ਼ਾਂ ਨੇ ਦੱਸਿਆ ਵੀ ਪ੍ਰਚਾਰ ਕਰਦੇ ਹਾਂ, ਹਰ ਇੱਕ ਨੂੰ ਅਧਿਕਾਰ ਆ ਆਪਣਾ ਪੱਖ ਰੱਖਣ ਦਾ, ਤੇ ਸਾਰਿਆਂ ਦਾ ਸਤਿਕਾਰ ਕਰਦੇ ਹੋਏ ਹੋਰ ਵੀ ਸਾਨੂੰ ਨੀਚੋਂ ਉੱਚ ਬਣਾਤਾ ਜੀ ਰਵਿਦਾਸ ਗੁਰੂ ਨੇ।
ਹੂੰ। ਤੇ ਗੁਣਗੁਣਾ ਕੇ ਥੋੜ੍ਹਾ ਜਿਹਾ ਕਰਿਓ ਤਾਂ।
ਹਾਂਜੀ। ਕਿਰਪਾ ਗੁਰਾਂ ਦੀ ਜਦੋਂ ਸਾਡੇ ਉੱਤੇ ਹੋਈ, ਚਾਰੇ ਪਾਸੇ ਖੁਸ਼ੀ ਦੁੱਖ ਰਿਹਾ ਨਹੀਂਓ ਕੋਈ। ਰਹਿਮਤ ਦਾ ਮੀਂਹ ਬਰਸਾਤਾ ਜੀ ਰਵਿਦਾਸ ਗੁਰੂ ਨੇ, ਸਾਨੂੰ ਨੀਚੋਂ ਉੱਚ ਬਣਾਤਾ ਜੀ ਰਵਿਦਾਸ ਗੁਰੂ ਨੇ।
ਵਾਹ ਜੀ ਵਾਹ। ਤੇ ਜਿੱਦਾਂ ਗੁਰੂ ਪੀਰ ਪੈਗੰਬਰ ਆਏ ਆ ਆਪਣੀ ਧਰਤੀ ਦੇ ਉੱਤੇ, ਉਹਨਾਂ ਨੇ ਇੱਕ ਸਮਾਜ ਜਿਹੜਾ ਬਰਾਬਰੀ ਵਾਲਾ ਸਮਾਜ, ਸਾਰੇ ਹੱਕ ਜਿੱਥੇ ਹੋਣ।
ਜੀ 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 ਜੀ
ਆਪਾਂ ਇੱਥੇ ਬਾਹਰ ਰਹਿੰਦੇ ਆ, ਤੁਸੀਂ ਵੀ ਯੂਰਪ ਜਿੱਦਾਂ ਦੱਸਿਆ ਵੀ ਤੁਹਾਡਾ ਟਾਈਮ ਬਹੁਤ ਜ਼ਿਆਦਾ ਸਪੈਂਡ ਹੁੰਦਾ, ਅਸੀਂ ਇੱਥੇ ਆਸਟ੍ਰੇਲੀਆ ਦੇ ਵਿੱਚ, ਹੋਰ ਦੇਸ਼ਾਂ 'ਚ ਵੀ ਸਾਨੂੰ ਜਾਣ ਦਾ ਮੌਕਾ ਮਿਲਦਾ, ਤੇ ਉੱਥੇ ਇੱਕ ਗਰੀਬ ਤੇ ਅਮੀਰ ਹੀ ਆ, ਮੈਨੂੰ ਲੱਗਦਾ ਹੋਰ ਕੋਈ ਉਹਨਾਂ ਦੀ ਪਰਿਭਾਸ਼ਾ ਨਹੀਂ ਹੈਗੀ ਜਾਂ ਕਿਸੇ ਨੂੰ ਕਰਨ ਦੀ, ਜਾਂ ਇੱਕ ਕਾਲਾ ਜਾਂ ਗੋਰੇ ਦੀ ਹੋਊਗੀ।
ਜੀ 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 ਜੀ। ਬਿਲਕੁਲ ਬਿਲਕੁਲ ਜੀ
ਪਰ ਸਾਡਾ ਜਿਹੜਾ ਸਮਾਜ ਹੈ ਇਹ ਤਾਂ ਥੱਲੇ ਤੋਂ ਥੱਲੇ, ਥੱਲੇ ਤੋਂ ਥੱਲੇ ਤੱਕ ਵਰਗੀਕਰਨ ਲਈ ਜਿਹੜਾ ਹੋ ਚੁੱਕਾ।
ਜੀ ਜੀ ਜੀ।
ਤੇ ਇਹਦੇ ਵਿੱਚ ਤੁਹਾਨੂੰ ਲੱਗਦਾ ਵੀ ਤੁਹਾਡੀ ਜਿਹੜੀ ਗੀਤਕਾਰੀ ਆ, ਉਹਦੇ ਵਿੱਚ ਇੱਕ ਅਹਿਮ ਰੋਲ ਪਲੇ ਕਰ ਰਹੀ ਆ ਉਸ ਖਿੱਤੇ ਨੂੰ, ਉਸ ਜਿਹੜਾ ਇੱਕ ਖੜਾਅ ਆ ਜਾਂ ਇੱਕ ਕਹਿ ਲਓ ਖਲਾਅ ਆ, ਉਹਦੇ ਵਿੱਚ ਪੂਰਨ ਵਾਸਤੇ, ਕਿ ਤੁਹਾਨੂੰ ਲੱਗਦਾ ਵੀ ਇਹ ਕੋਈ ਕਰ ਸਕਦੀ ਆ?
ਹਾਂਜੀ ਹਾਂਜੀ, ਉੱਪਰ ਲਿਆਉਣ ਵਾਸਤੇ ਉਹਨਾਂ ਨੂੰ। ਜੀ ਜੀ ਜੀ। ਹਾਂਜੀ ਹਾਂਜੀ, ਬਿਲਕੁਲ ਜੀ। ਇਹ ਮੈਂ ਆਪਣੇ ਗੀਤਾਂ ਰਾਹੀਂ ਵੀ ਜਿਸ ਤਰ੍ਹਾਂ ਪ੍ਰਚਾਰ ਕਰਦੇ ਹਾਂ, ਵੈਸੇ ਵੀ ਉਹਨਾਂ ਨੂੰ ਸਮਝਾਈਦਾ ਆ, ਜੇ ਬੱਚਿਆਂ ਨੂੰ ਕਿਸੇ ਤਰ੍ਹਾਂ ਦੀ ਕਿਸੇ ਨੂੰ ਪ੍ਰੋਬਲਮ ਆ, ਜਿਸ ਤਰ੍ਹਾਂ ਕਿਤਾਬਾਂ ਚਾਹੀਦੀਆਂ ਆ ਜਾਂ ਕੋਈ ਹੋਰ ਪੜ੍ਹਾਈ ਵਾਸਤੇ ਖਰਚਾ, ਸਾਡੇ ਸੰਤ ਮਹਾਂਪੁਰਸ਼ ਬੈਠੇ ਨੇ, ਬਹੁਤ ਵੱਡੇ ਵੱਡੇ ਉਪਰਾਲੇ ਕਰਦੇ ਨੇ। ਅਸੀਂ ਚਾਹੁੰਦੇ ਵੀ ਕੋਈ ਵੀ ਵਰਗ ਦਾ, ਮਤਲਬ ਜਾਂ ਸਮਾਜ ਦਾ ਕੋਈ ਵੀ ਬੱਚਾ ਪੜ੍ਹਨਾ ਚਾਹਵੇ ਤੇ ਮਹਾਰਾਜ ਪੂਰੀ ਕੋਸ਼ਿਸ਼ ਕਰਦੇ ਆ ਵੀ ਉਹ ਪੜ੍ਹੇ, ਕਿਉਂਕਿ ਹਰ ਨੂੰ ਅਧਿਕਾਰ ਚਾਹੀਦੇ।
ਹੂੰ
ਜਿੱਦਾਂ ਆਪਣੇ ਐਸਾ ਚਾਹੋ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸੰਭ ਸੇ ਰਵਿਦਾਸ ਰਹੇ ਪ੍ਰਸੰਨ।
ਜੀ।
ਮਹਾਰਾਜ ਜੀ ਨੇ ਸਾਰਿਆਂ ਲਈ ਗੱਲ ਕੀਤੀ ਆ ਇਹ ਇਸ ਛੰਦ।
ਇੱਕ ਵਰਗ ਲਈ ਨਹੀਂ ਗੱਲ ਕੀਤੀ ਉਹਨਾਂ ਨੇ, ਤਾਂ ਬਰਾਬਰਤਾ ਦਾ ਸਮਾਜ ਇੱਕ ਸਿਰਜਿਆ, ਉਹਦੇ ਵਿੱਚ ਕੋਈ ਇਦਾਂ ਦੀ ਊਚ ਨੀਚ ਵਾਲੀ ਗੱਲ ਜਿਹੜੀ ਆ ਉਹ ਹੋਣੀ ਨਹੀਂ ਚਾਹੀਦੀ।
ਹਾਂ, ਬਰਾਬਰਤਾ ਦੀ। ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਤੇ ਚਲੋ ਖੈਰ, ਕੁਛ ਇਦਾਂ ਦਾ ਹੋਰ ਇੱਕ ਰੰਗ ਜਿਹੜਾ ਆ ਸੁਣਾਓ ਸਾਨੂੰ
ਉਹ ਮੈਂ ਬਾਬਾ ਸਾਹਿਬ ਅੰਬੇਦਕਰ ਜੀ ਦਾ ਤੁਹਾਨੂੰ ਦੋ ਲਾਈਨਾਂ ਸੁਣਾਉਣਾ ਜੋ ਰਤੂ ਰੰਧਾਵਾ ਜੀ ਦੀ ਕਲਮ ਤੋਂ ਲਿਖਿਆ।
ਜੀ।
ਜਿਸ ਤਰ੍ਹਾਂ ਆਪਾਂ ਕਰਜ਼ੇ ਦੀ ਗੱਲ ਕਰਦੇ ਹਾਂ ਵੀ ਕਰਜ਼ਾ ਅਸੀਂ ਆਪਣੇ ਮਾਂ-ਬਾਪ ਦਾ ਨਹੀਂ ਲਾਹ ਸਕਦੇ, ਇਸੇ ਤਰ੍ਹਾਂ ਰਤੂ ਰੰਧਾਵਾ ਜੀ ਨੇ ਆਪਣੀ ਕਲਮ ਤੋਂ ਲਿਖਿਆ। ਲਿਥਣਾ ਨੀ ਸਿਰ ਉੱਤੋਂ ਕਰਜ਼ਾ ਡਿਗਰੀਆਂ ਵਾਲੇ ਬਾਬਾ ਸਾਹਿਬ ਦਾ, ਲਿਥਣਾ ਨੀ ਸਿਰ ਉੱਤੋਂ ਕਰਜ਼ਾ ਡਿਗਰੀਆਂ ਵਾਲੇ ਬਾਬਾ ਸਾਹਿਬ ਦਾ, ਜਦੋਂ ਤੱਕ ਚੰਦ ਤਾਰੇ ਰਹਿਣੇ ਗੂੰਜਦਾ ਜਕਾਰੇ, ਜਦੋਂ ਤੱਕ ਚੰਦ ਤਾਰੇ ਰਹਿਣੇ ਗੂੰਜਦੇ ਜਕਾਰੇ, ਹੀਰਾ ਚਮਕਦਾ ਰਹੂਗਾ ਸਮਾਜ ਦਾ, ਚਮਕਦਾ ਰਹੂਗਾ ਸਮਾਜ ਦਾ, ਲਿਥਣਾ ਨੀ ਸਿਰ ਉੱਤੋਂ ਕਰਜ਼ਾ ਡਿਗਰੀਆਂ ਵਾਲੇ ਬਾਬਾ ਸਾਹਿਬ ਦਾ।
ਵਾਹ ਜੀ ਵਾਹ। ਤੇ ਜਦ ਜਿਸ ਤੁਸੀਂ ਮਿਸ਼ਨ ਦੇ ਨਾਲ ਜੁੜੇ ਹੋਏ ਹੋ, ਇਸ ਮਿਸ਼ਨ ਦੇ ਨਾਲ ਜਾਣੀ ਕਹਿ ਲਓ ਕਿ ਬਹੁਤ ਜ਼ਿਆਦਾ ਲਿਖਾਰੀ ਨਹੀਂ ਹੈਗੇ, ਕੁਛ ਸਮਰਪਿਤ, ਕੁਛ ਉਂਗਲਾਂ ਤੇ ਗਿਣਨ ਵਾਲੇ ਲਿਖਾਰੀ ਹੈਗੇ ਆ।
ਜੀ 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 ਜੀ
ਤੇ ਜਿਹੜਾ ਇੱਕ ਗਾਇਕ ਆ ਉਹਦੇ ਲਈ ਤਾਂ ਜ਼ਰੂਰੀ ਆ ਕਿ ਉਹਨੂੰ ਗੀਤ ਮਿਲਦੇ ਰਹਿਣ।
ਜੀ ਜੀ ਜੀ,
ਜੇ ਉਹਨੂੰ ਇਸ ਕਰਕੇ ਇੱਕ ਗੀਤਕਾਰਾਂ ਦੀ ਬਹੁਤ ਅਹਿਮ ਭੂਮਿਕਾ ਹੁੰਦੀ ਆ, ਜਾਂ ਕਹਿ ਲਓ ਕਿ ਇੱਕ ਬੈਕਬੋਨ ਆ ਗੀਤਕਾਰ ਜਿਹੜਾ ਇੱਕ ਗਾਇਕ ਦੇ ਵਾਸਤੇ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਤੁਹਾਨੂੰ ਕੋਈ ਇਦਾਂ ਦੀ ਸਮੱਸਿਆ ਤਾਂ ਨਹੀਂ ਹੁਣ ਤੱਕ ਆਈ ਵੀ ਮੇਰੇ ਕੋਲ ਇਹਦੇ ਗੀਤ ਇਹ ਹੈ ਨਹੀਂ, ਮੈਂ ਮਿਸ਼ਨ ਦੀ ਸਟਾਰਟ ਤਾਂ ਕਰ ਲਿਆ ਪਰ ਮੇਰੇ ਕੋਲ ਮਟੀਰੀਅਲ ਇਹ ਹੈ ਨਹੀਂਗਾ, ਤੇ ਤੁਹਾਨੂੰ ਕਿੱਦਾਂ ਦਾ ਰਹੀ ਸਪੋਰਟ ਗੀਤਕਾਰਾਂ ਦੀ?
ਹਾਂਜੀ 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 ਹਾਂਜੀ। ਨਹੀਂ, ਇਸ ਤਰ੍ਹਾਂ ਦੀ ਗੱਲ ਕੋਈ ਨਹੀਂ ਜੀ, ਬਿਲਕੁਲ ਮਟੀਰੀਅਲ ਜਿੱਦਾਂ ਤਿਆਰ ਹੀ ਰਹਿੰਦਾ। ਸਾਨੂੰ ਆਪ ਗੀਤਕਾਰ ਸਾਡੀ ਆਵਾਜ਼ ਦੇਖ ਕੇ, ਸਾਡਾ ਅੰਦਾਜ਼ ਦੇਖ ਕੇ ਉਹ ਦਿੰਦੇ ਆ ਵੀ ਤੁਹਾਡੀ ਆਵਾਜ਼ ਦੇ ਵਿੱਚ ਆਹ ਜਚਣਾ।
ਜੀ।
ਮਹਾਂਪੁਰਸ਼ਾਂ ਦੇ ਵੀ ਮੈਂ ਮੰਨ ਲਓ ਕਈ ਰਚਨਾ ਪੜ੍ਹੀਆਂ ਨੇ।
ਅੱਛਾ ਜੀ। ਤੇ ਆਪ ਵੀ ਤੁਸੀਂ ਟਰਾਈ ਲਿਖਣ ਦੀ ਕੋਸ਼ਿਸ਼ ਕਰਦੇ?
ਹਾਂਜੀ, ਸੰਤ ਸੁਰਿੰਦਰ ਤਾਂ। ਹਾਂਜੀ ਹਾਂਜੀ, ਮੈਂ ਲਿਖਦਾ ਤਾਂ ਚਲੋ ਆਪਣੇ ਸੁਧਾਰ ਕਰ ਲਈਦਾ ਜਿੱਥੇ ਹੁੰਦਾ ਆ ਵੀ ਇੱਥੋਂ ਇੱਦਾਂ ਚੰਗਾ ਲੱਗਦਾ ਆ, ਗੀਤਕਾਰ ਦੇ ਨਾਲ ਮੰਨ ਲਓ ਮਿਲ ਜੋੜ ਕਰਕੇ।
ਜੀ।
ਜਿਸ ਤਰ੍ਹਾਂ ਜਦੋਂ ਮੈਂ ਸ਼ੁਰੂਆਤ ਦੇ ਵਿੱਚ ਮਹਾਰਾਜ ਦੇ ਲਾਈਨ 'ਚ ਲਿਆਂਦਾ ਸਾਨੂੰ, ਇਹਦੇ ਵਿੱਚ ਖੜ੍ਹੇ ਕੀਤਾ ਥੋੜ੍ਹਾ ਗੁੱਸੇ ਦੇ ਨਾਲ ਵੀ ਤੁਸੀਂ ਆਪਣੇ ਸਮਾਜ ਲਈ ਕੀ ਕੀਤਾ।
ਹੂੰ
ਕਿਉਂਕਿ ਸੰਤਾਂ ਮਹਾਂਪੁਰਸ਼ਾਂ ਨੂੰ ਤੁਹਾਡੀ ਆਵਾਜ਼ ਆ ਕੁਦਰਤ ਨੇ, ਮੰਨ ਲਓ ਤੁਸੀਂ ਵਰਲਡ 'ਚ ਪ੍ਰਚਾਰ ਆਪਣਾ ਪ੍ਰੋਗਰਾਮ ਕਰ ਰਹੇ ਹਾਂ, ਚਾਹੇ ਕਲਚਰ ਆ, ਪਰ ਇਸ ਗੁਰੂ ਬਾਰੇ ਤੁਹਾਨੂੰ ਕਦੀ ਯਾਦ ਨਹੀਂ ਆਇਆ ਕਿ ਉੱਥੋਂ ਬੜਾ ਇੱਕ ਮਨ ਨੂੰ ਲੱਗਦਾ ਵੀ ਬਿਲਕੁਲ ਸਹੀ ਆ ਵੀ ਅਸੀਂ ਕਿਹੜੇ ਪਾਸੇ ਨੂੰ ਤੁਰੇ ਆ।
ਹੂੰ ਹੂੰ
ਠੀਕ ਆ, ਸਾਡਾ ਕਾਰੋਬਾਰ ਸੀ ਜਾਂ ਪਹਿਲਾਂ ਕਰਦੇ ਸੀ, ਪਰ ਇਸ ਮਿਸ਼ਨ ਦੇ ਨਾਲ ਸਾਨੂੰ ਪਹਿਲਾਂ ਹੀ ਜੁੜਨਾ ਚਾਹੀਦਾ ਸੀ।
ਹੂੰ
ਬਹੁਤ ਸਾਰੇ ਗੀਤਕਾਰ ਨੇ, ਕਲਾਕਾਰ ਨੇ, ਚਲੋ ਆਪਾਂ ਇਹ ਨਹੀਂ ਕਹਿ ਸਕਦਾ ਹਰ ਬੰਦਾ ਕਹਿੰਦਾ ਮੈਂ ਇੰਨੇ ਲੱਖ ਲੈਣਾ, ਇੰਨੇ ਲੱਖ, ਪਰ ਮਹਾਂਪੁਰਸ਼ਾਂ ਦੇ ਨਾਲ ਆ, ਜਿੱਥੇ ਵੀ ਜੋ ਵੀ ਪਿਆਰ ਸਤਿਕਾਰ ਮਿਲਦਾ ਉਹ ਹੀ ਸਾਨੂੰ ਬਸ ਸਹੀ ਆ।
ਜੀ।
ਹਾਂਜੀ
ਪਹਿਲਾਂ ਇਹ ਆ ਕਿ ਪਿਆਰ ਤੇ ਸਤਿਕਾਰ ਦੀ ਜਿਹੜੀ ਤੁਸੀਂ ਗੱਲ ਕੀਤੀ, ਉਹ ਸ਼ਾਇਦ ਉਹਦੀ ਤੁਲਨਾ ਆਪਾਂ ਪੈਸੇ ਨਾਲ ਨਹੀਂ ਕਰ ਸਕਦੇ, ਹਨਾ।
ਜੀ, ਬਿਲਕੁਲ ਬਿਲਕੁਲ ਬਿਲਕੁਲ, ਇੱਜ਼ਤ ਅਣਖ, ਹਾਂਜੀ ਬਿਲਕੁਲ, ਉੱਥੇ ਪੈਸਾ ਨਹੀਂ ਕੰਮ ਕਰਦਾ।
ਪੈਸੇ ਬਹੁਤ ਸਾਰੇ ਕਲਾਕਾਰ ਇੱਥੇ ਆਏ ਆ, ਗਏ ਆ। ਹਾਂਜੀ, ਤੇ ਬਿਲਕੁਲ। ਤੇ ਘਰਦਿਆਂ ਦਾ ਕਿੱਦਾਂ ਦਾ ਸਹਿਯੋਗ ਰਿਹਾ? ਕਿਉਂਕਿ ਜੇ ਕਹਿੰਦੇ ਹੁੰਦੇ ਆ ਵੀ ਘਰਦਿਆਂ ਦਾ ਸਹਿਯੋਗ ਨਾ ਹੋਵੇ ਤਾਂ ਬੰਦਾ ਫੇਰ ਵੀ ਕਾਮਯਾਬ ਨਹੀਂ ਹੋ ਸਕਦਾ।
ਜੀ ਜੀ ਜੀ, ਬਿਲਕੁਲ ਬਿਲਕੁਲ ਜੀ।
ਕਿੱਦਾਂ ਦਾ ਰਿਹਾ ਸਹਿਯੋਗ ਤਾਂ?
ਨਹੀਂ, ਘਰਦਿਆਂ ਦਾ ਸਹਿਯੋਗ ਜੀ ਬਹੁਤ ਜ਼ਿਆਦਾ ਆ। ਮੇਰੀ ਵਾਈਫ ਕਮਲਜੀਤ ਕੌਰ ਦਾ ਬਹੁਤ ਪੂਰਾ ਸਹਿਯੋਗ ਆ। ਮੇਰੇ ਤੋਂ ਵੀ ਜ਼ਿਆਦਾ ਉਹਨਾਂ ਨੂੰ ਹੁੰਦਾ ਵੀ ਸਾਡਾ ਸਮਾਜ ਜਿਹੜਾ ਜਾਗਰਿਤ ਹੋਵੇ। ਅੰਮ੍ਰਿਤ ਬਾਣੀ ਦੇ ਜਗਤ ਗੁਰੂ ਰਵਿਦਾਸ ਮਹਾਰਾਜ ਦੇ ਗੁਰੂ ਘਰ 'ਚ ਪਾਠ ਵੀ ਕਰਦੇ ਨੇ, ਪ੍ਰਚਾਰ ਵੀ ਕਰਦੇ ਨੇ ਜਿੱਥੇ ਵੀ ਜਾਂਦੇ ਨੇ।
ਹੂੰ। ਤੇ ਕਿਹੜਾ ਪਿੰਡ ਕਿਹੜਾ ਤੁਹਾਡਾ?
ਹਾਂਜੀ, ਮੇਰਾ ਪਿੰਡ ਸੰਗਲ ਸੋਲਿਆ ਜੀ, ਜਲੰਧਰ ਦੇ ਵਿੱਚ ਪੈਂਦਾ, ਕਪੂਰਥਲਾ ਰੋਡ ਤੇ, ਸਾਇੰਸ ਸਿਟੀ ਦੇ ਕੋਲ।
ਜੀ।
ਜੀ ਜੀ ਜੀ
ਤੇ ਇਹਨੂੰ ਹੱਬ ਕਿਹਾ ਜਾਂਦਾ ਇਸ ਮਿਸ਼ਨ ਨੂੰ, ਜਾਂ ਕਹਿ ਲਓ ਵੀ ਜਲੰਧਰ ਜ਼ਿਲ੍ਹਾ ਹੋਇਆ, ਨਵਾਂ ਸ਼ਹਿਰ ਹੋਇਆ, ਹੁਸ਼ਿਆਰਪੁਰ ਜ਼ਿਲ੍ਹਾ, ਪਰ ਤੁਹਾਡਾ ਵਾਹ ਫਿਰ ਹੁਣ ਸਾਰੇ ਪੰਜਾਬ ਤੱਕ ਪੈਂਦਾ ਹੋਣਾ ਆ, ਪੂਰੇ ਵਰਲਡ ਵਿੱਚ।
ਜੀ ਜੀ। ਨਹੀਂ, ਇਹ ਪੰਜਾਬ ਤੱਕ ਨਹੀਂ, ਪੂਰੇ ਵਰਲਡ ਵਿੱਚ ਕਹਿ ਸਕਦੇ। ਹਾਂਜੀ, ਹਾਂਜੀ ਹਾਂਜੀ ਜੀ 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 ਜੀ
ਚਲੋ ਆਪਾਂ ਪੰਜਾਬ ਦੀ ਇੱਕ ਗੱਲ ਕਰ ਲਈਏ, ਕਿਉਂਕਿ ਅਸੀਂ ਜਦ ਮਾਲਵੇ ਤੇ ਮਾਝੇ ਦੀ ਆਪਾਂ ਗੱਲ ਕਰ ਲਈਏ, ਉਧਰ ਇਹ ਕਿਹਾ ਜਾਂਦਾ ਵੀ ਜਾਣੀ ਇਹ ਆਮ ਤੌਰ ਤੇ ਕਹਿ ਦਿੱਤਾ ਜਾਂਦਾ ਵੀ ਸਿਰਫ ਇਹਦਾ ਜਿਹੜਾ ਆਧਾਰ ਆ ਇਸ ਮਿਸ਼ਨ ਦਾ, ਉਹ ਇਹ ਜਲੰਧਰ ਦੇ ਆਲੇ ਦੁਆਲੇ ਘੁੰਮਦਾ।
ਜੀ।
ਤੁਹਾਡਾ ਇਹਦੇ ਬਾਰੇ ਕੀ ਕਹਿਣਾ? ਕਿਉਂਕਿ ਤੁਸੀਂ ਤਾਂ ਵੱਖ-ਵੱਖ ਥਾਵਾਂ ਦੇ ਉੱਤੇ ਸਟੇਜਾਂ ਲਾਈਆਂ ਹੋਣੀਆਂ। ਚਲੋ ਸਟੇਟਾਂ ਬਾਹਰਲੀਆਂ ਦੀ ਵੀ ਤੁਸੀਂ ਗੱਲ ਕਰ ਸਕਦੇ ਹੋ।
ਹਾਂਜੀ ਹਾਂਜੀ ਹਾਂਜੀ। ਦੇਖੋ, ਜਲੰਧਰ ਦੇ ਵਿੱਚ ਜਿਹੜਾ ਆਪਣੇ ਡੇਰਾ ਸੱਚਖੰਡ ਵੱਲਾਂ ਆ, ਹਜ਼ਾਰਾਂ ਹੀ ਕੀਰਤਨੀਏ, ਹਜ਼ਾਰਾਂ ਹੀ ਗਾਇਕ ਜਿਹੜੇ ਉੱਥੇ ਆਉਂਦੇ ਨੇ, ਆਪਣੇ ਸ਼ਬਦ ਕੀਰਤਨ ਕਰਦੇ ਨੇ। ਹੋਰ ਵੀ ਜਿਹੜੇ ਪੰਜਾਬੀ ਕਲਾਕਾਰ ਨੇ ਕਾਫੀ, ਜਿਨ੍ਹਾਂ ਨੇ ਗੁਰੂ ਰਵਿਦਾਸ ਮਹਾਰਾਜ ਜੀ ਦੀ ਵਿਚਾਰਧਾਰਾ ਨੂੰ ਅੱਗੇ ਵਧਾਇਆ ਆ, ਹੁਣ ਗੀਤ ਗਾ ਰਹੇ ਨੇ ਕਾਫੀ, ਤੁਸੀਂ ਸੁਣਦੇ ਹੀ ਹੋ, ਹੱਕ ਬਰਾਬਰ ਦੇ ਲੈ ਕੇ ਬਾਬਾ ਸਾਹਿਬ ਨੇ ਦਿੱਤੇ ਹਨਾ, ਬਲਰਾਜ ਜੀ, ਮੱਖਣ ਜੀ, ਹੋਰ ਵੀ ਕਲੇਰ ਕੰਠ ਜੀ, ਉਹ ਤਾਂ ਹੈ ਹੀ ਆ।
ਜੀ ਜੀ।
ਤੇ ਜਿਹੜੇ ਰਵਿਦਾਸੀਆ ਸਮਾਜ ਦੇ ਉਹ ਤਾਂ ਹੈ ਹੀ ਆ, ਜਿਹੜੇ ਰਵਿਦਾਸੀਆ ਸਮਾਜ ਤੋਂ ਅਲੱਗ ਵੀ ਨੇ ਹੋਰ ਧਰਮਾਂ ਦੇ, ਉਹ ਵੀ ਗੁਰੂ ਮਹਾਰਾਜ ਦੀ ਬਾਣੀ ਦੇ ਨਾਲ ਜਿਹੜੇ ਜੁੜੇ ਆ, ਸ਼ਬਦ ਕੀਰਤਨ ਕਰਦੇ ਨੇ। ਠੀਕ ਹੈ ਜੀ। ਉਹ ਪੂਰੇ ਵਰਲਡ ਵਿੱਚ ਵੀ, ਜਿੱਦਾਂ ਆਪਣੇ ਇਟਲੀ ਦੇ ਵਿੱਚ, ਫਰਾਂਸ, ਜਰਮਨ, ਅਲੱਗ-ਅਲੱਗ ਸਟੇਟਾਂ ਜਿੱਥੇ ਗੁਰੂ ਘਰ ਵਾਲੇ ਉਹਨਾਂ ਨੂੰ ਸੱਦਦੇ ਆ, ਉਹ ਜਾਂਦੇ ਆ।
ਹੂੰ
ਤੇ ਪ੍ਰਚਾਰ ਦਾ ਬਹੁਤ ਵੱਡਾ ਜਿਹੜਾ ਪੜਾਅ ਆ, ਜਿੱਦਾਂ ਆਪਾਂ ਹਰਿਆਣੇ ਦੇ ਵਿੱਚ ਵੀ ਆ, ਅਸਾਮ ਦੇ ਵਿੱਚ ਵੀ ਆ, ਕਲਕੱਤੇ ਵਿੱਚ ਵੀ ਆ। ਕਈ ਵਾਰੀ ਅਸੀਂ ਪੁੱਛਦੇ ਆ ਵੀ ਅਸੀਂ ਮਹਾਰਾਜ ਦੇ ਨਾਲ ਅਸਾਮ ਗਏ ਸੀ, ਹੁਣ ਇੱਥੇ ਜਦੋਂ ਜਿੱਦਾਂ ਤੁਸੀਂ ਆ ਪੰਜਾਬੀ, ਉਹ ਕਹਿੰਦੇ ਅਸਾਮ ਵਿੱਚ ਭਾਸ਼ਾ ਬੋਲਦੇ ਹੋ ਰਿਹਾ, ਤੁਸੀਂ ਕਿੱਦਾਂ ਗਾਓਗੇ?
ਜੀ
ਪਰ ਪੰਜਾਬੀ ਨੂੰ ਬਹੁਤ ਵਧੀਆ ਸੁਣਿਆ ਜਾਂਦਾ। ਉੱਥੇ ਵੀ ਮੈਂ ਗਿਆ, ਸਾਡੀ ਕੌਮ ਰਵਿਦਾਸੀਆਂ ਦੀ ਕਦੇ ਨਾ ਪਿੱਛੇ ਹਟਦੀ, ਕਦੇ ਨਾ ਪਿੱਛੇ ਹਟਦੀ, ਉਹ ਵੀ ਬਹੁਤ ਵਧੀਆ Song ਆ। ਜਿੱਦਾਂ ਜਿੰਨੇ ਵੀ ਮੈਂ Song ਗਾਏ ਆ ਹਜੇ ਤੱਕ ਮਹਾਂਪੁਰਸ਼ਾਂ ਦੀ ਕਿਰਪਾ ਦੇ ਨਾਲ, ਮਤਲਬ ਜਿਹੜੀ ਸੇਧ ਦੇਣ ਵਾਲੇ ਆ, ਕ੍ਰਾਂਤੀਕਾਰੀ ਆ ਜੀ।
ਜੀ। ਤੇ ਬਹੁਤ ਵਧੀਆ ਲੱਗਾ ਤੁਹਾਡੇ ਨਾਲ ਗੱਲਾਂ ਬਾਤਾਂ ਕਰਕੇ।
Thank you
ਜਾਂਦੇ ਜਾਂਦੇ ਕੁਛ ਆਪਣਾ ਰੂਬਰੂ ਹੋਵੋ, ਹੋਰ ਵੀ ਗਾ ਕੇ ਕੁਛ?
ਹਾਂਜੀ, ਮੈਂ ਸਾਰੀਆਂ ਸੰਗਤਾਂ ਨੂੰ ਜਿਹੜੀਆਂ ਵੀ ਮੰਨ ਲਓ ਗੁਰੂ ਮਹਾਰਾਜ ਦੇ ਮਿਸ਼ਨ ਦੇ ਨਾਲ ਜੁੜੀਆਂ ਆ, ਉਹਨਾਂ ਨੂੰ ਇਹ ਉਪਦੇਸ਼ ਦਿੰਦਾ ਕਿ ਆਪਣੇ ਬੱਚਿਆਂ ਨੂੰ ਜਿਹੜਾ ਵੱਧ ਤੋਂ ਵੱਧ ਪੜ੍ਹਾਓ। ਜੇ ਅਸੀਂ ਪੜ੍ਹਾਂਗੇ ਨਹੀਂ ਤਾਂ ਅੱਗੇ ਨਹੀਂ ਵੱਧ ਸਕਦੇ। ਕਈ ਵਾਰੀ ਮੈਂ ਇੱਕ ਵਾਰੀ ਹੁਣ ਚਲੋ ਦੱਸਦਾ, ਮੈਂ ਆਪਣੀ ਦਾਦੀ ਜੀ ਨਾਲ ਸੀ, ਬਹੁਤ ਹਲਕਾ ਸੀ, ਤੇ ਉਹ ਦਾਦੀ ਜੀ ਸਾਡੇ ਵੀ ਪੁੱਛਦੇ ਆ ਡਰਾਈਵਰ ਨੂੰ ਜਾਂ ਕੰਡਕਟਰ ਨੂੰ ਵੀ ਬੱਸ ਕਿੱਧਰ ਨੂੰ ਜਾਣੀ ਆ, ਤੇ ਉਹ ਬੱਸ ਵਾਲਾ ਥੋੜਾ ਖਿਜਿਆ ਸੀਗਾ, ਉਹ ਕਹਿੰਦਾ ਬੀਬੀ ਪੜ੍ਹ ਲੈਂਦੀ ਚਾਰ ਅੱਖਰ, ਪਤਾ ਲੱਗ ਜਾਂਦਾ ਪੜ੍ਹ ਕੇ।
ਹੂੰ ਹੂੰ ਹੂੰ
ਇਹ ਗੱਲ ਮੈਂ ਉਦੋਂ ਦੀ ਪੱਲੇ ਬੰਨੀ ਆ ਵੀ ਪੜ੍ਹਨਾ ਬਹੁਤ ਜ਼ਰੂਰੀ ਆ।
ਹੂੰ
ਜੇ ਅਸੀਂ ਕਿਤੇ ਵੀ ਜਾਈਏ, ਕਿਸੇ ਪਾਸੇ ਵੀ ਜਾਂਦੇ ਆ, ਤੇ ਸਾਨੂੰ ਪੜ੍ਹਾਈ ਤੋਂ ਬਗੈਰ ਗੁਜ਼ਾਰਾ ਨਹੀਂ। ਜੇ ਅੱਜ ਅਸੀਂ ਬਾਹਰਲੇ ਮੁਲਕਾਂ 'ਚ ਬੈਠੇ ਹਾਂ ਤੇ ਆਪਣੇ ਰਹਿਬਰਾਂ ਦਾ ਸਤਿਕਾਰ, ਉਹਨਾਂ ਦੇ ਮਿਸ਼ਨ ਨੂੰ ਸਾਨੂੰ ਕਦੀ ਨਹੀਂ ਭੁਲਾਉਣਾ ਚਾਹੀਦਾ, ਜਿਨ੍ਹਾਂ ਨੇ ਸਾਡੇ ਲਈ ਇੰਨਾ ਸੰਘਰਸ਼ ਕੀਤਾ ਹੋਵੇ।
ਬਿਲਕੁਲ
ਗੁਰੂ ਰਵਿਦਾਸ ਮਹਾਰਾਜ ਜੀ, ਬਾਬਾ ਸਾਹਿਬ ਅੰਬੇਦਕਰ ਜੀ ਨੇ ਸੋਚ ਜਿਹੜੀ ਉਸ ਸਮੇਂ ਨੂੰ ਦੇਖਦੇ ਹੋਏ ਵੀ ਉਹਨਾਂ ਨੇ ਕਿੰਨਾ ਸੰਘਰਸ਼ ਕੀਤਾ। ਅੱਜ ਤਾਂ ਸਮਾਂ ਬਹੁਤ ਅੱਗੇ ਲੰਘ ਗਿਆ ਆ।
ਬਿਲਕੁਲ।
ਇਸ ਕਰਕੇ
ਤੇ ਐਜੂਕੇਸ਼ਨ ਜਿਹੜਾ ਸਾਡਾ ਫੰਡਾਮੈਂਟਲ ਰਾਈਟ ਤੇ ਇਹਦੀ ਜਿਹੜੀ ਉਪਯੋਗਤਾ ਆ ਤੁਹਾਨੂੰ ਕਰਨੀ ਚਾਹੀਦੀ ਆ।
ਜੀ ਠੀਕ ਹੈ ਜੀ, thank you ਤੁਹਾਡਾ ਵੀ ਬਹੁਤ ਬਹੁਤ
ਤੇ ਬਹੁਤ ਵਧੀਆ ਲੱਗਾ ਜੀਵਨ ਸੋਹਲ ਜੀ ਤੁਹਾਨੂੰ ਮਿਲ ਕੇ, ਤੇ ਸਾਡੀ ਅਰਦਾਸ ਵੀ ਆ ਕਿ ਤੁਸੀਂ ਹੋਰ ਵੀ ਜ਼ਿਆਦਾ ਕਾਮਯਾਬ, ਤਰੱਕੀ ਦੀਆਂ ਹੋਰ ਵੀ ਬੁਲੰਦੀਆਂ ਨੂੰ ਹਾਸਲ ਕਰੋ, ਇਸੇ ਉਮੀਦ ਦੇ ਨਾਲ ਕਿ ਜਦੋਂ ਤੁਸੀਂ ਨੈਕਸਟ ਟਾਈਮ ਵੀ ਆਸਟ੍ਰੇਲੀਆ ਆਓ ਤੇ ਸਾਡੇ ਸਟੂਡੀਓ 'ਚ ਆਓ ਤੇ ਆ ਕੇ ਸਾਡੇ ਨਾਲ ਗੱਲਾਂ ਬਾਤਾਂ ਕਰੋ ਤੇ ਅਸੀਂ ਆਪਣੇ ਜਿਹੜੇ ਦੋਸਤ ਆ ਉਹਨਾਂ ਦੇ ਨਾਲ ਸਾਨੂੰ ਸਾਂਝ ਰੂਬਰੂ ਜਿਹੜਾ ਕਰੀਏ।
ਜੀ। ਠੀਕ ਹੈ, ਹਾਂਜੀ ਜੀ ਜੀ।
ਤੇ ਦੋਸਤੋ, ਇਹ ਸਨ ਮਿਸ਼ਨਰੀ ਗਾਇਕ ਜੀਵਨ ਸੋਹਲ ਜੀ। ਤੁਹਾਨੂੰ ਇਹ ਪ੍ਰੋਗਰਾਮ ਕਿੱਦਾਂ ਦਾ ਲੱਗਾ, ਤੁਸੀਂ ਸਾਨੂੰ ਫੀਡਬੈਕ ਦੇ ਸਕਦੇ ਹੋ। ਕੋਈ ਵੀ ਤੁਹਾਡੇ ਮਨ ਦੇ ਵਿੱਚ ਕੋਈ ਖਿਆਲ ਹੋਵੇ ਤਾਂ ਤੁਸੀਂ ਸਾਨੂੰ ਮੈਸੇਜ ਭੇਜ ਸਕਦੇ ਹੋ। ਤੇ ਹੁਣ ਮਿਲਾਂਗੇ ਅਗਲੇ ਪ੍ਰੋਗਰਾਮ ਦੇ ਵਿੱਚ, ਸਨਮੁਖ ਦੀ ਅਗਲੀ ਕਿਸ਼ਤ ਦੇ ਵਿੱਚ ਇੱਕ ਹੋਰ ਕਿਸੇ ਅਹਿਮ ਸ਼ਖਸੀਅਤ ਦੇ ਨਾਲ। ਉਦੋਂ ਤੱਕ ਆਪਣਾ ਖਿਆਲ ਰੱਖਿਓ, ਰੱਬ ਰਾਖਾ, ਸਤਿ ਸ੍ਰੀ ਅਕਾਲ।